ਹੁਣੀ ਪ੍ਰਧਾਨ ਮੰਤਰੀ ਜੀ ਦੇ ਆਵਾਸ ਤੋਂ ਮੈਂ ਹਜੇ ਪਹੁੰਚਿਆ, ਤੁਹਾਡੇ ਮੂਹਰੇ ਵੜਿਆ ਤੇ ਉਹਨਾਂ ਨੇ ਸਾਰੀ ਜਿਹੜੀ ਵੀ ਕੈਬਨਿਟ ਆਪਣੀ ਆਉਣ ਵਾਲੇ ਜਿਹੜੀ ਦਿਨਾਂ 'ਚ ਸਹੁੰ ਚੱਕੂਗੀ ਜਿਹੜੀ ਅੱਜ ਸ਼ਾਮ ਨੂੰ, ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਤੇ ਬਹੁਤ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ। ਸਭ ਤੋਂ ਇਹੀ ਉਹਨਾਂ ਨੇ ਕਿਹਾ ਵੀ ਸਰਕਾਰ ਦਸ ਸਾਲ ਦੀ ਪਹਿਲਾਂ ਚੱਲ ਰਹੀ ਆ, ਐਨਡੀਏ ਸਰਕਾਰ ਚੱਲ ਰਹੀ ਆ, ਉਹਨੂੰ ਉਹੀ ਕੰਮਾਂ ਨੂੰ ਅੱਗੇ ਵਧਾਉਣਾ। ਤੇ ਜਿਹੜੀ ਪੰਜਾਬ ਦੀ ਗੱਲ ਆ, ਪੰਜਾਬ 'ਚ ਬੀਜੇਪੀ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਇਸ ਵਾਰ, ਤੇ ਅੱਗੇ ਪੰਜਾਬ ਨੂੰ ਕਿਵੇਂ ਸਾਂਭਣਾ, ਕਿਉਂਕਿ ਪੰਜਾਬ 'ਚ ਬੜੇ ਵੱਡੇ ਇਸ਼ੂ ਨੇ, ਉਹਨਾਂ ਨੂੰ ਕਿਵੇਂ ਸੰਭਾਲ ਕੇ ਚੱਲਣਾ ਏ, ਕਿਵੇਂ ਸਾਰੇ ਪੰਜਾਬ ਦੇ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਆ, ਚਾਹੇ ਉਹ ਵਰਕਰ ਨੇ, ਚਾਹੇ ਉਹ ਇੰਡਸਟਰੀਲਿਸਟ ਨੇ, ਉਹ ਸਾਰਿਆਂ ਨੂੰ ਬੁੱਕਲ 'ਚ ਲੈ ਕੇ, ਕਿਉਂਕਿ ਦਿੱਲੀ ਦੇ ਕੋਲ ਮੈਂ ਬਾਰ-ਬਾਰ ਕਿਹਾ ਸੀ ਵੀ ਦਿੱਲੀ ਕੋਲ ਹੀ ਸਭ ਕੁਝ ਆ, ਜੋ ਤਾਕਤ, ਜੋ ਪੈਸਾ, ਉਹ ਸਭ ਕੁਝ ਉਰੇ ਆ, ਤੇ ਉਰਿਓਂ ਲਿਆ ਕੇ ਹੁਣ ਪੰਜਾਬ ਵੱਲ ਨੂੰ ਮੂੰਹ ਖੋਲ੍ਹਣੇ ਆ। ਤੇ ਇਹ ਜ਼ਿੰਮੇਵਾਰੀ ਮੈਂ ਪਹਿਲੇ ਦਿਨ ਤੋਂ ਜਿੱਦਣ ਬੀਜੇਪੀ ਜੁਆਇਨ ਕੀਤੀ ਸੀ, ਇਹੀ ਅੱਜ ਵੀ ਮੇਰੀ ਉਹੀ ਜ਼ਿੰਮੇਵਾਰੀ ਆ ਵੀ ਹਰ ਚੀਜ਼ ਪੰਜਾਬ ਦੇ, ਚਾਹੇ ਉਹ ਕਿਸਾਨਾਂ ਦੀ ਹੋਵੇ, ਚਾਹੇ ਮਜ਼ਦੂਰਾਂ ਦੀ ਹੋਵੇ, ਚਾਹੇ ਉਹ ਗਰੀਬ ਆਦਮੀ ਦੀ ਹੋਵੇ, ਚਾਹੇ ਪਿੰਡਾਂ ਦੀ ਹੋਵੇ, ਚਾਹੇ ਇੰਡਸਟਰੀਲਿਸਟਾਂ ਦੀ ਹੋਵੇ, ਚਾਹੇ ਸ਼ਹਿਰਾਂ ਦੀ ਹੋਵੇ, ਉਹ ਸਾਰੀਆਂ ਗੱਲਾਂ ਏ ਜਿਹੜੀਆਂ ਉਹ ਅੱਜ ਪੰਜਾਬ ਨੂੰ ਅੱਗੇ ਲੈ ਕੇ ਖਾਸ ਤੌਰ ਤੇ ਪ੍ਰਧਾਨ ਮੰਤਰੀ ਜੀ ਅਮਿਤ ਸ਼ਾਹ ਜੀ ਅੱਜ ਸਵੇਰੇ ਨੌਂ ਵਜੇ ਉਹਨਾਂ ਨੇ ਸੱਦਿਆ ਸੀ, ਨੱਡਾ ਸਾਹਿਬ ਦੋਨਾਂ ਨੇ, ਤੇ ਪੰਜਾਬ ਦੇ ਲਈ ਉਹਨਾਂ ਨੇ ਰੋਡ ਮੈਪ ਤਿਆਰ ਜੋ ਕੀਤਾ ਹੈ ਉਹਨੂੰ ਕਿਸ ਤਰੀਕੇ ਨਾਲ ਅੱਗੇ ਵਧਾਉਣਾ, ਮੇਰਾ ਵਨ ਪੁਆਇੰਟ ਏਜੰਡਾ ਇਹੀ ਹੈ।
कानून व्यवस्था की अगर पंजाब की अगर बात करें, कानून व्यवस्था को कैसे देख रहे हैं आप?
ਸਭ ਕੁਝ ਕਰਾਂਗੇ, ਸਭ ਕੁਝ ਕਰਾਂਗੇ, ਪਰ ਅੱਜ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਪੰਜਾਬ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਉਹਨਾਂ ਕਰਕੇ ਮੈਨੂੰ ਬੀਜੇਪੀ ਨੇ ਜੋ ਪੰਜਾਬ ਦੇ ਵਿੱਚ ਬੀਜੇਪੀ ਦਾ ਇੱਕ ਰਿਜ਼ਲਟ ਆਇਆ, ਕਿਉਂਕਿ ਬਹੁਤ ਉੱਨੀ ਪਰਸੈਂਟ ਜਿਹੜੀ ਆ ਉਹ ਵੋਟ ਲੈਣਾ, ਤੇਈ ਵਿਧਾਨ ਸਭਾ ਅਸੀਂ ਜਿੱਤੀਆਂ ਏ ਤੇ ਬਹੁਤ ਕੁਝ ਕਰਨ ਨੂੰ ਆ ਬੀਜੇਪੀ 'ਚ। ਅਸੀਂ ਦੋ ਹਜ਼ਾਰ ਸਤਾਈ ਦਾ ਟਾਰਗੇਟ ਲੈ ਕੇ, ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੀ ਆ ਤੇ ਮੈਂ ਜਾਖੜ ਸਾਹਿਬ ਦਾ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰਧਾਨ ਨੇ, ਸਾਡੇ ਸ਼੍ਰੀ ਵਾਸੂ ਜੀ ਜਿਹੜੇ ਮਹਾਮੰਤਰੀ ਨੇ, ਰੂਪਾਨੀ ਜੀ, ਇਹ ਸਾਰੇ ਸਾਡੇ ਰੈਨਾ ਜੀ, ਸਾਰਿਆਂ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਤੇ ਸਾਡਾ ਬੀਜੇਪੀ ਦੀ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਸਾਰੀ ਜਿਹੜੀ ਸੀਨੀਅਰ ਲੀਡਰਸ਼ਿਪ ਦੀ ਲੁਧਿਆਣੇ ਦੀ ਟੀਮ ਆ, ਇਹ ਸਾਰਾ ਸਿਹਰਾ ਹੈ ਜਿਹੜਾ ਇਹ ਉਹਨਾਂ ਨੂੰ ਜਾਂਦਾ। ਉਹਨਾਂ ਦੇ ਉਹਨਾਂ ਨੇ ਜੋ ਫੀਡਬੈਕ ਉਰੇ ਪਹੁੰਚਾਇਆ, ਜਿਸ ਤਰੀਕੇ ਨਾਲ ਉਹਨਾਂ ਨੇ ਇਲੈਕਸ਼ਨ ਲੜੀ, ਉਸ ਤੋਂ ਖੁਸ਼ ਹੋ ਕੇ ਜਿਹੜਾ ਇਹ ਇਹ ਬੀਜੇਪੀ ਨੇ ਅੱਜ ਇੱਕ ਬਹੁਤ ਵੱਡਾ ਪੰਜਾਬ ਨੂੰ ਪੰਜਾਬ ਨੂੰ ਮਾਣ ਬਖਸ਼ਿਆ ਏ। ਇੱਕੋ ਇੱਕ ਮਿਨਿਸਟਰ ਆ ਜਿਹੜਾ ਮੈਂ ਪੰਜਾਬ ਚੋਂ ਜਿਹੜਾ ਉਹ ਬਣਨ ਜਾ ਰਿਹਾ ਏ, ਤੇ ਇਸ ਕਰਕੇ ਬੜੀ ਵੱਡੀ ਖੁਸ਼ੀ ਆ। ਬਹੁਤ ਜਿੰਨਾ ਧੰਨਵਾਦ ਕਰ ਸਕੀਏ ਸੈਂਟਰ ਦਾ, ਚਾਹੇ ਅਸੀਂ ਇਲੈਕਸ਼ਨਾਂ ਪੰਜਾਬ ਤੋਂ ਨਹੀਂ ਜਿੱਤ ਸਕੇ ਨਹੀਂ, ਪਰ ਜੋ ਪਰਸੈਂਟੇਜ ਅਸੀਂ ਆ ਕੇ ਦਿਖਾਈ ਆ, ਉਹਦੇ ਨਾਲ ਪੰਜਾਬ ਨੂੰ ਅੱਜ ਬਣਦਾ ਹਿੱਸਾ ਮਿਲਿਆ ਬੀਜੇਪੀ ਨੂੰ।
बिल्कुल संदीप जी, मोदी कैबिनेट का सबसे सबके सबसे खास।